ਬਿਲਾਵਲ ਮਹੱਲਾ ਪੰਜਵਾ। ਪਾਣੀ ਪਖਾ ਪੀਸ ਦਾਸ ਕੈ ਤਬ ਹੋਹਿ ਨਿਹਾਲ। ਵਾਹਿਗੁਰੂ ਦੇ ਦਾਸਾਂ ਪਾਸ ਜਾ ਕੇ ਪਾਣੀ ਭਰਨਾ ਕਰ, ਪੱਖਾ ਝੱਲ, ਚੱਕੀ ਵਿੱਚ ਦਾਣੇ ਪਾ ਕੇ ਪੀਹਣਾ ਕਰ ਹੱਥ ਨਾਲ, ਫਿਰ ਸਭ ਤਰ੍ਹਾਂ ਦੀ ਸੇਵਾ ਕਰ, ਤਾਂ ਤੂੰ ਜਾ ਕੇ ਸੁਖੀ ਹੋਏਗਾ, ਨਿਹਾਲ ਹੋਏਗਾ, ਤੇਰੇ ਤੇ ਫੇਰ ਕਿਰਪਾ ਹੋਣੀ ਹੈ। ਰਾਜ ਮਿਲਖ ਸਿਕਦਾਰੀਆਂ ਅਗਨੀ ਮਹਿ ਜਾਲ। ਪ੍ਰਤੱਖ ਜਿਹੜਾ ਰਾਜ ਭਾਗ ਹੈ, ਮਿਲਖ ਜਿਹੜੀਆਂ ਜਗੀਰਾਂ ਨੇ, ਸਿਕਦਾਰੀਆਂ, ਸਰਦਾਰੀਆਂ ਨੇ, ਨੰਬੜਦਾਰੀਆਂ, ਥਾਣੇਦਾਰੀਆਂ, ਪ੍ਰਤੱਖ ਅੱਗ ਵਿੱਚ ਪਾ ਦੇ ਇਹਨਾਂ ਨੂੰ। ਸੋ ਬ੍ਰਹਮ ਦ੍ਰਿਸ਼ਟੀ ਰੂਪ ਅੱਗ ਵਿੱਚ ਇਹਨਾਂ ਨੂੰ ਸਾੜ ਦੇ ਜੇ ਬੰਦਗੀ ਕਰਨੀ ਹੈ। ਸੰਤ ਜਨਾਂ ਕਾ ਛੋਹਰਾ ਤਿਸ ਚਰਨੀ ਲਾਗ। ਸੰਤ ਜਨਾਂ ਦਾ ਛੋਹਰਾ ਹੈ ਜੋ ਦਾਸ ਹੈ, ਉਹਦੀ ਚਰਨੀ ਲੱਗ ਜਾ ਜਾ ਕੇ। ਮਾਇਆ ਧਾਰੀ ਛਤਰਪਤ ਤਿਨ ਛੋਡੋ ਤਿਆਗ ਰਹਾਓ। ਜੋ ਮਾਇਆ ਧਾਰੀ ਛਤਰਪਤੀ ਰਾਜੇ ਨੇ, ਉਹਨਾਂ ਨੂੰ ਤਿਆਗ ਛੱਡੋ। ਉਹਨਾਂ ਦੇ ਨਾਲ ਬਾਹਲੀ ਉੱਠਣੀ ਬੈਠਣੀ ਚੰਗੀ ਨਹੀਂ ਹੁੰਦੀ, ਉਹ ਰਜੋਗੁਣੀ ਹੁੰਦੇ ਨੇ, ਉਹ ਰਾਜਸੀ ਗੱਲਾਂ ਜ਼ਿਆਦਾ ਸਿਖਾ ਦਿੰਦੇ ਨੇ। ਇਸ ਕਰਕੇ ਆਪਾਂ ਇੱਥੇ ਹੀ ਚੰਗੇ ਆ, ਮਹਾਂਪੁਰਖਾਂ ਕੋਲੇ ਰਹਾਓ ਵਿਸ਼ਰਾਮ ਦੇ ਕੇ ਕਹਿੰਦੇ ਨੇ। ਸੰਤਨ ਕਾ ਦਾਨਾ ਰੂਖਾ So Sarb Nidhaan. ਸੰਤਾਂ ਦਾ ਜੋ ਰੁੱਖਾ ਦਾਣਾ ਹੈ, ਅਣਚੋਪੜਿਆ ਪ੍ਰਸ਼ਾਦਾ ਹੈ, ਉਹ ਸਭ ਨਿਧੀਆਂ ਦਾ ਖਜ਼ਾਨਾ ਹੈ, ਭਾਵ ਉਹ ਅੰਮ੍ਰਿਤ ਦੇ ਸਮਾਨ ਹੈ। ਜਦੋਂ ਬਾਬਾ ਉੱਤਮ ਸਿੰਘ ਜੀ ਖਡੂਰ ਸਾਹਿਬ ਵਾਲੇ ਦੱਸਦੇ ਸੀ ਵੀ ਬਾਬਾ ਗੁਰਮੁਖ ਸਿੰਘ ਨੇ ਜਦ ਕਾਰ ਸੇਵਾ ਦੀ ਦਾਤ ਬਖਸ਼ਿਸ਼ ਕੀਤੀ ਉਹਨਾਂ ਨੂੰ, ਅੱਗੇ ਉਹਨਾਂ ਨੂੰ ਸੇਵਾ ਲਾਈ, ਕਹਿੰਦੇ ਦਰਵਾਜ਼ੇ ਦੇ ਉਹਲੇ ਕੌਲੀ ਰੱਖੀ ਹੋਈ ਸੀ, 7 ਦਿਨਾਂ ਦਾ ਬੇਹਾ ਸਾਗ ਪਿਆ ਸੀ, ਉੱਤੇ ਉੱਲੀ ਲੱਗੀ ਹੋਈ, ਸੁੱਕੇ ਦੋ ਟੋਕਰੀ ਚੋਂ ਪ੍ਰਸ਼ਾਦੇ, ਜਿਹੜੇ ਸੁੱਕੇ ਪ੍ਰਸ਼ਾਦੇ ਹੁੰਦੇ ਐਨ ਕੜਕ ਚਿੜੀਆਂ ਕਾਵਾਂ ਨੂੰ ਪਾਉਣ ਵਾਲੇ, ਕਹਿੰਦੇ ਮੇਰੇ ਹੱਥ ਤੇ ਰੱਖ ਤੇ ਉਹ, ਤੇ ਉਹ ਸਾਗ ਮੂਹਰੇ ਰੱਖਤਾ। ਕਹਿੰਦੇ ਲਾ ਉਤਮਾ ਖਾ ਲਾ, ਪਰਖ ਲੈਂਦੇ ਸੀ। ਕਹਿੰਦੇ ਉਸ ਵਕਤ ਮੈਂ ਚੁੱਪ ਕਰਕੇ ਖਾਣਾ ਸ਼ੁਰੂ ਕੀਤਾ, ਜਦੋਂ ਖਾਧਾ ਤਾਂ ਉਹ ਸਾਰਾ ਤਾਜ਼ਾ ਹੀ ਹੋ ਗਿਆ, ਇੰਨਾ ਸਵਾਦ ਉਹ 'ਚ ਇੰਨਾ ਆਨੰਦ ਆਇਆ। ਮਹਾਂਪੁਰਖਾਂ ਦਾ ਤਾਂ ਰੁੱਖਾ ਦਾਣਾ ਹੀ ਚੰਗਾ, ਜੇ ਕੁਛ ਵੀ ਦੇ ਦੇਣ ਉਹ ਹੀ ਠੀਕ ਹੈ। ਤੇ ਸਾਕਤ ਬੰਦੇ ਦਾ ਕੋਈ ਜਿੰਨਾ ਮਰਜ਼ੀ ਸੋਹਣਾ ਪ੍ਰਸ਼ਾਦਾ ਹੋਵੇ, ਮਲਕ ਭਾਗੋ ਵਰਗੇ ਦਾ, ਉਹ ਨਹੀਂ ਖਾਧਾ। ਜਾ ਕੇ ਭਾਈ ਲਾਲੋ ਦੇ ਗ੍ਰਹਿ ਵਿਖੇ ਆਪ ਨੇ ਪ੍ਰਸ਼ਾਦਾ ਛਕਿਆ ਹੈ। ਗ੍ਰਹਿ ਸਾਕਤ 36 ਪ੍ਰਕਾਰ ਤੇ ਬਿਖੂ ਸਮਾਨ। ਮਨਮੁਖ ਦੇ ਘਰ ਵਿੱਚ ਜੋ 36 ਤਰ੍ਹਾਂ ਦੇ ਭੋਜਨ ਨੇ ਉਹ ਬਿਖੂ ਸਮਾਨ ਹੈ, ਜ਼ਹਿਰ ਦੇ ਸਮਾਨ ਦੁਖਦਾਈ ਨੇ, ਜਿਵੇਂ ਮਹਾਰਾਜ ਦਾ ਦੱਸਿਆ ਹੀ ਹੈ, ਕਿਉਂਕਿ ਇਹਦੇ ਖਾਣ ਨਾਲ ਨਾ ਤਾਂ ਤਪ ਹੁੰਦਾ, ਨਾ ਧਿਆਨ ਲੱਗ ਸਕਦਾ। ਤਪਿਅਨ ਤਪ ਛੀਜੈ ਇਹ ਖਾਏ, ਧਿਆਨੀ ਧਿਆਨ ਨਾ ਲੱਗੈ ਲਗਾਏ, ਖਾਵੈ ਮਨ ਕੋ ਕਰਤ ਮਲੀਨਾ, ਹਰ ਜਸ ਰੰਗ ਨਾ ਚੜੈ ਨਵੀਨਾ। ਭੋਜਨ ਤਾ ਕਾ ਖਾਏ ਕੈ ਬਿਸਰੈ ਹਰ ਸਿਉ ਪ੍ਰੀਤ। ਭਗਤ ਜਨਾਂ ਕਾ ਲੂੰਗਰਾ ਓਢ ਨਗਨ ਨਾ ਹੋਈ। ਭਗਤ ਜਨਾਂ ਵਾਹਿਗੁਰੂ ਦੇ ਪਿਆਰ ਵਾਲਿਆਂ ਦਾ ਲੂੰਗਰਾ ਹੁੰਦਾ ਭੂਰੇ ਦਾ ਟੋਟਾ, ਪਾਟਿਆ ਜਾਂ ਖੇਸ ਹੋਵੇ ਭਾਵੇਂ, ਉਹਦੇ ਓੜ੍ਹ ਪਹਿਰਨ ਨਾਲ ਨੰਗਾ ਨਹੀਂ ਹੁੰਦਾ, ਭਾਵ ਉਹ ਇੱਜ਼ਤ ਤੋਂ ਰਹਿਤ ਨਹੀਂ ਹੁੰਦਾ। ਆ ਜਿਹੜੇ ਕਹਿੰਦੇ ਨੇ ਫਲਾਨੇ ਥਾਂ ਬੜਾ ਚੰਗਾ ਭੋਜਨ ਆ, ਉੱਥੇ ਤਾਂ ਰੋਟੀਆਂ ਲੰਗਰ ਵਿੱਚ ਤਾਂ ਸੁੱਕੀਆਂ ਰੋਟੀਆਂ ਸੀਗੀਆਂ, ਦਾਲ ਐ ਸੀ ਔਂ ਸੀ, ਉਹ ਚੰਗੀ ਹੈ ਹਲੇ। ਉਹ ਜਿੱਥੇ ਜਾ ਕੇ ਤੁਸੀਂ ਖਾਂਦੇ ਹੋ, ਲੋਕ ਦੂਜੇ ਜਿਹੜੇ ਆ ਨਕਲੀ ਗੁਰੂਆਂ ਕੋਲੇ ਫਿਰ ਬੜਾ ਵਧੀਆ ਖਾਣਾ ਸੀ, ਉੱਥੇ ਖਾਣਾ ਹੀ ਖਾਣਾ ਉਹ ਬਸ, ਉਹਦੇ ਵਿੱਚ ਕੁਛ ਨਹੀਂ ਹੈ। ਗੁਰੂ ਘਰ ਦੀ ਤਾਂ ਸੁੱਕਾ ਟੁਕੜਾ ਮਿਲ ਜੇ ਖਾਣ ਨੂੰ, ਦੇਗ ਦਾ ਕਿਣਕਾ ਡਿੱਗਿਆ ਪਿਆ ਮਿਲ ਜੇ, ਉਹਦੇ ਵਿੱਚ ਹੀ ਬਹੁਤ ਕੁਛ ਮਿਲ ਜਾਂਦਾ ਆਪਾਂ ਨੂੰ। ਸਾਕਤ ਸਿਰ ਪਾਉ ਰੇਸ਼ਮੀ ਪਹਿਰਤ ਪਤ ਖੋਈ। ਚਾਹੇ ਸਾਕਤ ਦਾ ਦਿੱਤਾ ਹੋਇਆ ਸਿਰੋਂ ਪਾਉ ਰੇਸ਼ਮੀ ਵੀ ਹੈ, ਉਹਦੇ ਪਹਿਰਨ ਨਾਲ ਪਤ ਆਬਰੂ ਜਿਹੜੀ ਖੋਈ ਤੋਂ ਭਾਵ ਨਾਸ ਹੋ ਜਾਂਦੀ ਹੈ। ਮਹਾਂਪੁਰਖਾਂ ਦਾ ਦਿੱਤਾ ਹੋਇਆ ਤਾਂ ਇੱਕ ਸਧਾਰਨ ਜਿਹਾ ਬਸਤਰ ਚੰਗਾ ਹੁੰਦਾ। ਤਾਂ ਭਗਤ ਰਵਿਦਾਸ ਜੀ ਨੇ ਜਿਵੇਂ ਰਾਜੇ ਨੂੰ ਦਿੱਤਾ ਸੀ, ਸੋ ਉਹ ਭਾਂਡੇ ਚੋਂ ਪਾਣੀ ਕਹਿੰਦੇ ਪੀ ਲੈ, ਉਹਨੇ ਉਹ ਡੋਲ ਹੀ ਦਿੱਤਾ, ਕੱਪੜਿਆਂ ਤੇ ਡੋਲ ਲਿਆ। ਜਦੋਂ ਉਹ ਧੋਬਣ ਨੇ ਧੋਤਾ ਕੱਪੜਾ, ਮੂੰਹ ਨਾਲ ਚੂਸਿਆ, ਉਹਨੂੰ ਬ੍ਰਹਮ ਗਿਆਨ ਹੋ ਗਿਆ। ਇਸ ਕਰਕੇ ਮਹਾਂਪੁਰਖਾਂ ਦੀ ਲੀਲਾ ਦਾ ਕੋਈ ਪਤਾ ਨਹੀਂ ਲੱਗਦਾ ਕਿੱਧਰ ਨੂੰ ਹੋ ਜਾਂਦੀ ਹੈ। ਤਾਂ ਸਤਿਗੁਰੂ ਕਹਿੰਦੇ ਨੇ ਜਿਹੜਾ ਤੁਸੀਂ ਸੋਚਦੇ ਹੋ ਫਲਾਨਾ ਬੜਾ ਕਲੀਨ ਹੈ, ਉੱਥੇ ਕਲੀਨ ਨਹੀਂ ਹੈ, ਉਹ ਤਾਂ ਸਭ ਸ਼ੌਕੀਨ ਹੀ ਹੈ ਵਿਚਾਰਾ, ਕਲੀਨ ਤਾਂ ਉਹ ਕਾਹਦਾ। ਸਾਕਤ ਸਿਉ ਮੁਖ ਜੋਰਿਆ ਅੱਧ ਵਿੱਚੋਂ ਟੂਟੈ। ਮਨਮੁਖ ਨਾਲ ਮੂੰਹ ਜੋੜਨ ਕਰਕੇ ਪ੍ਰੀਤੀ ਕਰਨ ਨਾਲ ਅੱਧ ਵਿਚਾਲਿਓਂ ਟੁੱਟ ਜਾਂਦੀ ਪ੍ਰੀਤੀ, ਜਾਂ ਅੱਧ ਵਿੱਚੋਂ ਟੂਟੈ ਕਾਰ ਵਿਹਾਰ ਕਰਦਿਆਂ ਸਾਧਨ ਕਰਦਿਆਂ ਜਵਾਨੀ ਮੌਤੇ ਹੀ ਮਰ ਜਾਂਦਾ ਕਹਿੰਦੇ ਉਹ। ਸਾਕਤ ਨਾਲ ਨਹੀਂ ਪ੍ਰੀਤੀ ਕਰਨੀ ਚਾਹੀਦੀ। ਹਰ ਜਨ ਕੀ ਸੇਵਾ ਜੋ ਕਰੇ ਇਤ ਊਤੈ ਛੂਟੈ। ਜਿਹੜਾ ਜੀਵ ਹਰੀ ਦੇ ਸੰਤ ਜਨਾਂ ਦੀ ਸੇਵਾ ਕਰਦਾ ਉਹ ਈਤ ਐਸ ਲੋਕ ਵਿੱਚ ਊਤੈ, ਪਰਲੋਕ ਵਿੱਚ ਦੁੱਖਾਂ ਤੋਂ ਬਚ ਜਾਂਦਾ। ਸਭ ਕਿਛ ਤੁਮ ਹੀ ਤੇ ਹੋਆ ਆਪ ਬਣਤ ਬਣਾਈ, ਦਰਸ਼ਨ ਭੇਟਤ ਸਾਧ ਕਾ ਨਾਨਕ ਗੁਣ ਗਾਈ। ਸਭ ਕੁਝ ਆਪ ਜੀ ਤੋਂ ਹੀ ਹੋਇਆ, ਤੁਸਾਂ ਨੇ ਆਪ ਹੀ ਸਾਰੇ ਸੰਸਾਰ ਦੀ ਬਣਾਵਟ ਬਣਾਈ ਹੈ। ਮਹਾਰਾਜ ਕਥਨ ਕਰਦੇ ਨੇ ਸੰਤਾਂ ਦਾ ਦਰਸ਼ਨ ਮਿਲੇ ਤਦੋਂ ਆਪ ਜੀ ਦੇ ਗੁਣਾਂ ਦਾ ਗਾਇਨ ਕਰਨਾ ਹੁੰਦਾ ਹੈ। ਸਾਕਤ ਬੰਦਾ ਮਿਲ ਜੇ ਤੁਹਾਡੇ ਗੁਣ ਨਹੀਂ ਗਾ ਸਕੀਦੇ। 812 ਅੰਗ ਤੇ ਅੱਗੇ ਫਰਮਾਉਂਦੇ ਨੇ ਬਿਲਾਵਲ ਮਹੱਲਾ ਪੰਜਵਾ। ਸ਼ਰਵਨੀ ਸੁਨੋ ਹਰ ਹਰ ਹਰੇ ਠਾਕੁਰ ਜਸ ਗਾਵੋ। ਜੋ ਹਰੀ ਹਰ ਇੱਕ ਜੀਵਾਂ ਦੇ ਹਰਿਆਂ ਭਰਿਆਂ ਕਰਨ ਵਾਲਾ ਹੈ, ਉਹਦਾ ਨਾਮ ਮੈਂ ਕੰਨੀ ਸੁਣਦਾ, ਤੁਸੀਂ ਸੁਣਨਾ ਕਰੋ ਤੇ ਠਾਕੁਰ ਪਰਮੇਸ਼ਰ ਦੇ ਜਸ ਨੂੰ ਮੈਂ ਗਾਉਂਦਾ, ਤੁਸੀਂ ਵੀ ਗਾਉਣਾ ਕਰੋ। ਸੰਤ ਚਰਨ ਕਰ ਸੀਸ ਧਰ ਹਰ ਨਾਮ ਧਿਆਵੋ। ਸੰਤਾਂ ਦੇ ਚਰਨਾਂ ਪਰ ਸਿਰ ਰੱਖ ਕੇ ਹਰੀ ਨਾਮ ਨੂੰ ਮੈਂ ਧਿਆਉਂਦਾ ਹਾਂ, ਤੇ ਤੁਸੀਂ ਵੀ ਸੰਤਾਂ ਦੇ ਚਰਨਾਂ ਪਰ ਸਿਰ ਰੱਖ ਕੇ ਚਰਨਾਂ ਨਾਲ ਕਰ ਹੁੰਦਾ ਹੱਥ ਛੁਆ ਕੇ ਫਿਰ ਆਪਣੇ ਸਿਰ ਪਰ ਧਰ ਕੇ ਹਰੀ ਨਾਮ ਨੂੰ ਧਿਆਉਣਾ ਕਰੋ। ਉਹਨਾਂ ਬਾਰੇ ਆਮ ਲੋਕ ਨਹੀਂ ਜਾਣਦੇ ਉਹ ਕੀ ਚੀਜ਼ ਹੁੰਦੇ ਨੇ ਜਿਹੜੇ ਏਡੇ ਵੱਡੇ ਮਹਾਂਪੁਰਖ ਹੁੰਦੇ ਨੇ। ਆਪਣਾ ਕਿਉਂਕਿ ਦਿਮਾਗ, ਆਪਣੀ ਬੁੱਧੀ ਅੱਜ ਕੱਲ੍ਹ ਲੋਕ ਜ਼ਿਆਦਾ ਵਰਤਦੇ ਨੇ। ਸੋ ਜਿਹੜੇ ਗੁਰਮੁਖ ਹੁੰਦੇ ਉਹਨਾਂ ਨੇ ਗੁਰਮੁਖੀ ਬਣੀ ਜਾਣਾ katha ਸੁਣ ਕੇ, ਜਿਹਨੇ ਪੁੱਠੇ ਚੱਲਣਾ ਉਹਨੇ ਪੁੱਠੇ ਹੀ ਤੁਰੇ ਜਾਣਾ।
ਜੋ ਮਹਾਰਾਜ ਕਹਿੰਦੇ ਨੇ ਬਸ ਅਸੀਂ ਉਹ ਮੰਨਣਾ, ਸਤਿਗੁਰੂ ਮਹਾਰਾਜ ਜਿਵੇਂ ਹੁਕਮ ਕਰਦੇ ਨੇ। ਕਰ ਕਿਰਪਾ ਦਇਆਲ ਪ੍ਰਭ ਇਹ ਨਿਧ ਸਿੱਧ ਪਾਵੋ। ਹੇ ਦਿਆਲੂ ਵਾਹਿਗੁਰੂ, ਕਿਰਪਾ ਕਰਕੇ ਮੈਨੂੰ ਇਹੀ ਨਿੱਧੀ ਸਿੱਧੀ ਬਖਸ਼ਿਸ਼ ਕਰੋ ਕਿ ਕਿਹੜੀ ਜੀ? ਸੰਤ ਜਨਾਂ ਕੀ ਰੇਣੁਕਾ ਲੈ ਮਾਥੈ ਲਾਵੋ ਰਹਾਉ। ਕਿ ਸੰਤ ਜਨਾਂ ਦੀ ਰੇਣੁਕਾ ਧੂੜੀ ਲੈ ਕੇ ਆਪਣੇ ਮੱਥੇ ਪਰ ਲਾਵਾਂ, ਉਹਨਾਂ ਦੀ ਧੂੜੀ ਬਹੁਤ ਪਵਿੱਤਰ ਹੁੰਦੀ ਹੈ। ਇਹ ਕਿਸੇ ਆਮ ਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ। ਅਸਲੀਅਤ ਵਿੱਚ ਅਸੀਂ ਇਹਦੀ ਖੋਜ ਫਿਰ ਕਰਦੇ ਵੀ ਕਿਉਂ ਪਵਿੱਤਰ ਹੁੰਦੀ ਹੈ। ਫਿਰ ਕੋਈ ਦਿਵ ਦ੍ਰਿਸ਼ਟੀ ਖੁੱਲ੍ਹੀ ਵਾਲਾ ਸਿੰਘ ਨਾਲ ਲੈ ਕੇ ਜਾਵੇ ਮਹਾਂਪੁਰਖਾਂ ਦੇ ਕੋਲੇ, ਉੱਥੇ ਫਿਰ ਪਤਾ ਲੱਗਦਾ ਵੀ ਹਾਂ ਵੀ ਕੀ ਅਵਸਥਾ। ਕਹਿੰਦੇ ਤਾਂ ਬਹੁਤ ਉੱਚੀ ਅਵਸਥਾ, ਚਰਨਾਂ ਵਿੱਚੋਂ ਹੱਥਾਂ ਵਿੱਚੋਂ ਪੀਲਾ ਪ੍ਰਕਾਸ਼ ਨਿਕਲੀ ਤੁਰਿਆ ਧਰਤੀ ਤੇ ਡਿੱਗੀ ਜਾਂਦਾ, ਤੇ ਜਿੱਥੇ ਹੱਥ ਰੱਖਦੇ ਉੱਥੋਂ ਰੰਗ ਪੀਲਾ ਹੋ ਜਾਂਦਾ ਬੰਦੇ ਦਾ, ਉਹ ਦਿਵ ਦ੍ਰਿਸ਼ਟੀ ਵਾਲਾ ਨੂੰ ਦਿਖਦਾ ਹੁੰਦਾ। ਇਸ ਪ੍ਰਕਾਰ ਉਹ ਪ੍ਰਕਾਸ਼ ਦਿੰਦੇ ਨੇ। ਉਹਨਾਂ ਦੀ ਚਰਨ ਧੂੜੀ ਜਿਹੜੀ ਹੁੰਦੀ ਹੈ ਉਹ ਮਿੱਟੀ ਨਹੀਂ ਹੁੰਦੀ, ਧੂੜੀ ਹੋਰ ਚੀਜ਼ ਹੁੰਦੀ ਹੈ, ਉਹਦੇ ਵਿੱਚ ਪਵਿੱਤਰਤਾ ਆ ਜਾਂਦੀ ਹੈ। ਵਿਸ਼ਰਾਮ ਦੇ ਕੇ ਫਰਮਾਉਂਦੇ ਨੇ।